ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਜ਼ਿਲ੍ਹੇ ਦੇ ਜਿਉਂਦ ਪਿੰਡ ਜ਼ਮੀਨ ਮੁਰੱਬਾਬੰਦੀ ਦਾ ਮਾਮਲਾ ਲਗਾਤਾਰ ਗਰਮਾਉਂਦਾ ਨਜ਼ਰ ਆ ਰਿਹਾ ਹੈ। ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਸੰਘਰਸ਼ ਵਿੱਢਿਆ ਹੋਇਆ ਹੈ ਤੇ ਅੱਜ ਸਵੇਰੇ ਕਿਸਾਨਾਂ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋਈ ਹੈ। ਤੇ ਦੂਜੇ ਪਾਸੇ ਏਡੀਸੀ ਪੂਨਮ ਸਿੰਘ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਮਾਨਯੋਗ ਹਾਈ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਤੇ ਤੈਅ ਸਮੇਂ ਸੀਮਾ ਮੁਤਾਬਕ ਮੁਰੱਬਾਬੰਦੀ ਕੀਤੀ ਜਾ ਰਹੀ ਹੈ। ਬਠਿੰਡਾ ਬਠਿੰਡਾ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇਸ ਨੂੰ ਲੈ ਕੇ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਦੋਵਾਂ ਧਿਰਾਂ ਹੀ ਕਿਸਾਨਾਂ ਦੀਆਂ ਨੇ ਤੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਇੱਕ ਪਾਸੇ ਛੋਟੀ ਧਿਰ ਹੋਵੇ, ਦੂਜੇ ਪਾਸੇ ਕਾਰਪੋਰੇਟ ਹੋਣ, ਦੋਨੋਂ ਪਾਸੇ ਹੀ ਆਮ ਕਿਸਾਨ ਨੇ। ਨਾਲ ਹੀ ਉਹਨਾਂ ਇਹ ਵੀ ਸਪਸ਼ਟ ਕੀਤਾ ਹੈ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਹੀ ਤੈਅ ਸਮੇਂ ਸੀਮਾ ਦੇ ਅੰਦਰ ਹੀ ਕੰਮ ਨੂੰ ਨੇਪਰੇ ਚਾੜਿਆ ਜਾਵੇਗਾ।
ਅ, ਜਿਉਂਦ ਪਿੰਡ ਦੇ ਵਿੱਚ ਜੀ ਮੁਰੱਬਾਬੰਦੀ ਦੀ ਜਿਹੜੀ ਹੈ ਉਹ ਕੰਟੈਂਪਟ ਪਟੀਸ਼ਨ ਜਿਹੜੀ ਹੈ ਉਹ ਪਈ ਹੋਈ ਹੈ ਔਰ ਮਾਨਯੋਗ ਹਾਈ ਕੋਰਟ ਦੇ ਵੱਲੋਂ ਜਿਉਂਦ ਪਿੰਡ ਦੇ ਵਿੱਚ ਸਾਨੂੰ ਜਿਹੜਾ ਹੈਗਾ ਉਹ ਡਰੋਨ ਮੈਪਿੰਗ ਕਰਨ ਦੇ ਆਦੇਸ਼ ਮਿਲੇ ਹੋਏ ਨੇ। ਸੋ ਜਿਸ ਤਹਿਤ ਸਾਡੀ ਜਿਹੜੀ ਸਰਵੇ ਆਫ ਇੰਡੀਆ the team ਹੈ ਉਹ ਮੈਪਿੰਗ ਦੇ ਲਈ ਆਪਣੇ ਡਰੋਨਸ ਲੈ ਕੇ ਜਾਂਦੇ ਨੇ। ਸੋ ਇਹ ਕੰਮ ਜਿਹੜਾ ਹੈਗਾ ਉਹ ਇੱਕ ਨਿਸ਼ਚਿਤ ਸਮੇਂ ਸੀਮਾ ਦੇ ਵਿੱਚ ਕਰਨਾ ਹੈਗਾ। ਜਿਉਂਦ ਪਿੰਡ ਦੇ ਵਿੱਚ ਜਿਹੜੀ ਟੋਟਲ ਜ਼ਮੀਨ ਹੈਗੀ ਹੈ, ਸੋ ਮਾਨਯੋਗ ਹਾਈ ਕੋਰਟ ਦੇ ਆਰਡਰਸ ਦੇ ਨਾਲ ਉਹਦਾ ਇੱਕ ਬਟਾ ਤਿਹਾਈ ਹਿੱਸਾ ਜਿਹੜਾ ਹੈਗਾ ਉਹ ਜਿਹੜੇ ਕੁਛ ਪਿੰਡ ਦੇ ਜਿਹੜੇ ਲੈਂਡਲੋਰਡਸ ਨੇ ਉਹਨਾਂ ਨੂੰ ਜਾਣਾ ਹੈਗਾ। ਦੋ ਬਟਾ ਤਿਹਾਈ ਹਿੱਸਾ ਜਿਹੜਾ ਹੈਗਾ ਉਹ ਪਿੰਡ ਦੇ ਬਾਕੀ ਜਿਹੜੇ ਵਸਨੀਕ ਨੇ ਉਹਨਾਂ ਨੂੰ ਜਾਣਾ। ਲੇਕਿਨ ਇਹਦੇ ਵਿੱਚ ਇਹ ਚੀਜ਼ ਜ਼ਰੂਰ ਹੈਗੀ ਹੈ ਕਿ ਸਾਡੇ ਕੋਲ ਇੱਕ ਨਿਸ਼ਚਿਤ ਸਮੇਂ ਸੀਮਾ ਸਾਨੂੰ ਦਿੱਤੀ ਹੋਈ ਹੈ ਮਾਨਯੋਗ ਹਾਈ ਕੋਰਟ ਨੇ, ਜਿਹਦੇ ਵਿੱਚ ਅਸੀਂ ਇਹ ਕੰਮ ਜਿਹੜਾ ਉਹ ਮੁਕੰਮਲ ਕਰਨਾ ਹੈ।
ਕਿੰਨੀ ਜ਼ਮੀਨ ਲਗਭਗ ਹੁੰਦੀ ਹੈ?
ਤਕਰੀਬਨ ਤੇਤੀ ਚੌਂਤੀ ਸੌ ਜਿਹੜਾ ਹੈਗਾ ਰਕਬਾ ਹੈਗਾ ਇਹ ਪਿੰਡ ਦਾ। ਸੋ ਇਹਦੇ ਵਿੱਚੋਂ ਜਿਹੜਾ ਹੈਗਾ ਅਸੀਂ ਡਰੋਨ ਮੈਪਿੰਗ ਚੌਦਾਂ ਸੌ ਏਕੜ ਦੀ ਕਰਨੀ ਹੈਗੀ।
ਕਿਸਾਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਹੈ, ਜਿਵੇਂ ਜਿਸ ਤਰ੍ਹਾਂ ਉਹਨਾਂ ਵੱਲੋਂ ਅਹ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਹਾਂਜੀ, ਬਿਲਕੁਲ, ਕਿਸਾਨਾਂ ਦੇ ਨਾਲ ਅਸੀਂ ਮੀਟਿੰਗ ਵੀ ਕੀਤੀ ਹੈ। ਸੋ ਕੁਛ ਮੀਟਿੰਗਸ ਜਿਹੜੀਆਂ ਹੈਗੀਆਂ ਉਹ ਮੇਰੇ ਲੈਵਲ 'ਤੇ ਵੀ ਹੋਈਆਂ ਨੇ, ਕੁਛ ਮਾਨਯੋਗ ਡੀ ਸਾਹਿਬ ਦੇ ਲੈਵਲ 'ਤੇ ਵੀ ਮੀਟਿੰਗ ਹੋਈਆਂ ਨੇ। ਅਸੀਂ ਜਿਹੜਾ ਹੈਗਾ ਦੋਨੇ ਪਾਸਿਓਂ ਪੰਜ ਪੰਜ ਜਿਹੜੀ ਹੈਗੀ ਆ ਮੈਂਬਰੀ ਕਮੇਟੀ ਵੀ ਬਣਾਈ ਹੈ ਦੋਨੇ ਧਿਰਾਂ। ਸੋ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੇ ਹੈਗੇ ਆ ਦੂਜੇ ਪਾਸੇ ਜਿਹੜੀ ਧਿਰ ਹੈਗੀ ਆ ਉਹ ਉਹ ਵੀ ਜਿਹੜੀ ਹੈਗੀ ਆ, ਇਹ ਧਿਰਾਂ ਜਿਹੜੀਆਂ ਨੇ ਉਹ ਬਰਾਬਰ ਦੇ ਹਿੱਸੇਦਾਰ ਨੇ। ਜਿਹੜੇ ਸਗੋਂ ਦੋ ਤਿਹਾਈ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਕਿਸਾਨ ਸਪੋਰਟ ਕਰਦੇ ਨੇ, ਉਹਨਾਂ ਨੂੰ ਵੀ ਦੋ ਤਿਹਾਈ ਮਿਲਿਆ ਹੋਇਆ ਹੈਗਾ, ਤਾਂ ਦੂਜੇ ਪਾਸੇ ਜਿਹੜੀ ਆ ਉਹਨਾਂ ਨੂੰ ਤਾਂ ਸਿਰਫ ਇੱਕ ਤਿਹਾਈ ਮਿਲਿਆ ਹੋਇਆ ਹੈਗਾ। ਸੋ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਕੋਈ ਇੱਕ ਪਾਸੇ ਕੋਈ ਧਿਰ ਵੱਡੇ ਕਿਸਾਨ ਹੈ, ਇੱਕ ਪਾਸੇ ਕੋਈ ਛੋਟੇ ਕਿਸਾਨ ਹੈ। ਰੈਦਰ ਜਿਨ੍ਹਾਂ ਨੂੰ ਇੱਕ ਤਿਹਾਈ ਮਿਲਿਆ ਉਹ ਉਸ ਪਾਸੇ ਵੀ ਜਿਹੜਾ ਹੈਗਾ ਉਨੇ ਹੀ ਛੋਟੇ ਕਿਸਾਨ ਹੈਗੇ ਆ। ਸੋ ਦੋਨੇ ਪਾਸੇ ਕਿਸਾਨ ਹੈ, ਮਤਲਬ it is not like this ਕਿ ਇੱਕ ਪਾਸੇ ਸਾਰੇ ਕਿਸਾਨ ਹੈਗੇ ਆ ਜਾਂ ਦੂਜੇ ਪਾਸੇ ਕੋਈ ਹੋਰ ਧਿਰ ਹੈਗੀ ਹੈ। ਸਾਰੇ ਦੋਨ ਦੋਨੇ ਧਿਰਾਂ ਜਿਹੜੀਆਂ ਨੇ ਉਹ ਪਿੰਡ ਦੀਆਂ ਨੇ, ਪਿੰਡ ਦੇ ਰਹਿਣ ਵਾਲੇ ਨੇ, ਦੋਨੇ ਧਿਰਾਂ ਜਿਹੜੀਆਂ ਨੇ ਕਿਸਾਨ ਹੈ, ਕੋਈ ਵੱਡਾ ਛੋਟਾ ਨਹੀਂ, ਸਾਰੇ ਦੋਨੇ ਦੋਨੇ ਧਿਰਾਂ ਬਰਾਬਰ ਨੇ। ਲੇਕਿਨ ਹੁਣ ਜੋ ਹੁਕਮ ਹੋਇਆ ਹੈ, ਜੋ ਮਾਨਯੋਗ ਹਾਈ ਕੋਰਟ ਦਾ ਹੁਕਮ ਹੈ ਕਿ ਇੱਕ ਤਿਹਾਈ ਜਿਹੜਾ ਹੈਗਾ ਉਹ ਇੱਕ ਧਿਰ ਨੂੰ ਮਿਲਣਾ ਚਾਹੀਦਾ, ਦੋ ਤਿਹਾਈ ਦੂਜੀ ਧਿਰ ਨੂੰ ਮਿਲਣਾ ਚਾਹੀਦਾ, ਉਹ ਹੁਕਮ ਅਸੀਂ ਸਮੇਂ ਸੀਮਾ ਦੇ ਵਿੱਚ ਜਿਹੜਾ ਹੈਗਾ ਉਹ ਲਾਗੂ ਕਰਨਾ।